ਤੇ ਬੇਬੇ, ਜਿਹੜਾ ਤੀਜੇ ਸੂਏ ਦਾ ਦੁੱਧ ਸੀ ਤੁਸੀਂ ਘਰੇ ਚੋਇਆ, ਕਿੰਨਾ ਕੁ ਚੋਂਦੇ ਰਹੇ ਹੋ?
ਅਸੀਂ ਤਾਂ ਵੀ ਕੋਈ ਝੂਠ ਨਹੀਂ ਮਾਰਦੇ, ਤੇਰਾਂ ਲੀਟਰ ਚੋਇਆ।
ਬਾਰਾਂ ਤੇਰਾਂ ਕਿਲੋ ਵਧੀਆ ਚੋਇਆ ਜੀ?
ਹਾਂ ਹਾਂ, ਤੇਰਾਂ ਚੋਇਆ ਜਾਣੀ।
ਅੱਛਾ, ਤੇਰਾਂ ਕਿਲੋ ਦੋਸਤੋ ਮਾਤਾ ਵਰਗੇ ਕਹਿੰਦੇ ਅਸੀਂ ਇਹਦਾ ਦੁੱਧ ਚੋਂਦੇ ਰਹੇ ਆ।
ਹਾਂ।
ਹਾਂਜੀ ਬਾਈ ਜੀ, Ronak-Dairyfarm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਰਾਜੇ ਦੇ ਘਰੋਂ ਆ, ਸਾਬਕਾ ਸਰਪੰਚ ਆ ਕਰਨੈਲ ਸਿੰਘ, ਉਹਨਾਂ ਦੇ ਘਰ ਚੋਂ ਦੋਸਤੋ। ਚੌਥਾ ਸੂਆ ਸੂਣ ਵਾਲੀ ਆਹ ਇੱਕ ਮੱਝ ਸੇਲ ਕਰਨੀ ਆ। ਬਿਲਕੁਲ ਇੱਕ ਘਰੇਲੂ ਘਰ ਆ, ਕੋਈ ਵਪਾਰ ਦਾ ਕੰਮ ਨਹੀਂ ਦੋਸਤੋ। ਇਹਦੇ ਬਾਰੇ ਸਾਰੀ ਜਾਣਕਾਰੀ ਲਵਾਂਗੇ, ਕੀ ਮਾਲਕ ਇਹਦਾ ਮੁੱਲ ਕਰਦੇ ਆ, ਕਿੰਨੇ ਕੁ ਦਿਨ ਇਹਦੇ ਸੂਣ ਦੇ ਰਹਿੰਦੇ ਆ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, ਬਾਈ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਨੰਬਰ ਵੀਰ ਦਾ ਹੇਠਾਂ ਚੱਲੀ ਜਾਂਦਾ ਦੋਸਤੋ। ਬਾਹੋ ਸਿਵੀਆਂ, ਜ਼ਿਲ੍ਹਾ ਬਠਿੰਡਾ ਰਹਿ ਗਿਆ। ਬਾਕੀ ਆਜੋ ਆਪਾਂ ਮਾਤਾ ਵਰਗੇ ਦੱਸਣਗੇ ਕੀ ਹਿਸਾਬ ਕਿਤਾਬ ਆ ਇਹਦਾ, ਕਿੰਨਵਾਂ ਸੂਆ ਗਈ। ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਜੀ।
ਪਿੰਡ ਬੇਬੇ ਆਪਣਾ ਬਾਹੋ ਸਿਵੀਆਂ ਹਨਾ?
ਹਾਂਜੀ।
ਨਾਲ ਨਾਲ ਕਿਹੜੇ ਪਿੰਡ ਆਪਣੇ?
ਨਾਲ ਜੈ ਸਿੰਘ ਵੱਡੀ ਸ਼ਹਿਰ ਰੋਡ ਤੇ।
ਜੈ ਸਿੰਘ ਹਨਾ?
ਹਾਂਜੀ।
ਜੈ ਸਿੰਘ ਦੇ ਨਾਲ ਦੋਸਤੋ ਪਿੰਡ ਆ। ਬੇਬੇ ਆਪਣਾ ਇਹ ਕਿੰਨਵੇਂ ਸੂਏ ਸੂੰਦੀ ਹੈ ਮੱਝ ਜੀ?
ਇਹ ਵੀ ਚੌਥੇ ਸੂਏ ਸੂਗੀ।
ਚੌਥਾ ਸੂਆ ਸੂੰਦੀ ਆ।
ਹਾਂਜੀ।
ਆਪਣੀ ਘਰੂ ਆ ਜਮਾ ਜੀ?
ਹਾਂਜੀ, ਘਰੋਂ।
ਘਰੂ ਮੱਝ ਆ ਦੋਸਤੋ। ਇਹਦੇ ਦਿਨ ਕਿੰਨੇ ਕੁ ਰਹਿੰਦੇ ਸੂਣ ਦੇ?
ਇਹਦੇ ਊਂ ਤਾਂ ਜੀ ਉੱਨੀ ਤਰੀਕ ਨੂੰ ਜਿਹੜਾ ਦਿਨ ਪੂਰੇ ਆ, ਹੁਣ ਉਤਲੇ ਦਿਨ ਲਈ ਜਾਂਦੀ ਜਿਹੜੇ ਲਈ ਜਾਂਦੀ।
ਅੱਛਾ, ਵੀ ਉੱਨੀ ਤਰੀਕ ਬਾਰ੍ਹਵੇਂ ਮਹੀਨੇ ਦੇ ਦਿਨ ਪੂਰੇ ਹੋ ਗਏ।
ਹਾਂ, ਪੂਰੇ ਹੈ।
ਹੁਣ ਅੱਜ ਜਿਹੜੀ ਬਾਈ ਤਰੀਕ ਬਾਰ੍ਹਵਾਂ ਮਹੀਨਾ, ਦਿਨ ਉੱਤੋਂ ਦੀ ਲਈ ਜਾਂਦੀ ਆ।
ਹਾਂ, ਹੁਣ ਉਤਲੇ ਦਿਨ ਹੈ।
ਹੋ ਸਕਦਾ ਦੋਸਤੋ ਹਜੇ ਹੋਰ ਵੀ ਦੋ ਚਾਰ ਪੰਜ ਦਿਨ ਕੱਢ ਜੇ। ਤੇ ਬੇਬੇ ਜਿਹੜਾ ਤੀਜੇ ਸੂਏ ਦਾ ਦੁੱਧ ਸੀ ਤੁਸੀਂ ਘਰੇ ਚੋਇਆ, ਕਿੰਨਾ ਕੁ ਚੋਂਦੇ ਰਹੇ ਹੋ?
ਅਸੀਂ ਤਾਂ ਵੀ ਕੋਈ ਝੂਠ ਨਹੀਂ ਮਾਰਦੇ, ਤੇਰਾਂ ਲੀਟਰ ਚੋਇਆ।
ਬਾਰਾਂ ਤੇਰਾਂ ਕਿਲੋ ਵਧੀਆ ਚੋਇਆ ਜੀ?
ਹਾਂ ਹਾਂ, ਤੇਰਾਂ ਚੋਇਆ ਜਾਣੀ।
ਅੱਛਾ, ਤੇਰਾਂ ਕਿਲੋ ਦੋਸਤੋ ਮਾਤਾ ਵਰਗੇ ਕਹਿੰਦੇ ਅਸੀਂ ਇਹਦਾ ਦੁੱਧ ਚੋਂਦੇ ਰਹੇ ਆ।
ਹਾਂ।
ਹੁਣ ਚੌਥਾ ਸੂਆ ਸੂ ਹਨਾ ਜੀ?
ਹਾਂ, ਚੌਥਾ ਸੂਗੀ ਤੇ ਭਾਵੇਂ ਇਹਨੂੰ ਸਾਰੀ ਦਸ ਮਹੀਨੇ ਪੂਰੇ ਚੋਈ ਚੱਲ, ਜਨੇ ਨਹੀਂ ਟਲਦੀ ਦੁੱਧੋਂ।
ਅੱਛਾ ਜੀ, ਅੱਛਾ।
ਅਸੀਂ ਤਾਂ ਥਾਂ ਭੀੜੇ ਦੇ ਮਾਰੇ ਵੇਚਦੇ ਆਂ ਜਾਣੀ।
ਹਾਂ, ਥਾਂ ਦੀ ਬੇਬੇ ਵਰਗੇ ਕਹਿੰਦੇ ਥੋੜੀ ਜਿਹੀ ਤੰਗੀ ਵੱਧ ਆ, ਪਸ਼ੂ ਜ਼ਿਆਦਾ ਹੋਣ ਕਰਕੇ ਥੋੜਾ ਜਿਹਾ ਅੰਦਰ ਬਰਾਂਡਾ ਛੋਟਾ ਹੈਗਾ। ਬੇਬੇ ਵਰਗੇ ਕਹਿੰਦੇ ਤਾਂ ਅਸੀਂ ਇਹਨੂੰ ਸੇਲ ਕਰਦੇ ਆ। ਨੰਬਰ ਆ ਜਿਹੜਾ ਬਾਈ ਦਾ ਹੇਠਾਂ ਚੱਲੀ ਜਾਂਦਾ, ਉਹ ਥੋੜਾ ਜਿਹਾ ਅਰਜੈਂਟ ਕਿਤੇ ਮੰਡੀ ਗਏ ਆ ਬਈ, ਉਹਨਾਂ ਦਾ ਪਤਾ ਨਹੀਂ ਤਾਂ ਉਹਨਾਂ ਨਾਲ ਗੱਲਬਾਤ ਕਰਾ ਦਿੰਦੇ। ਬਾਕੀ ਤੁਹਾਨੂੰ ਖੋਲ ਕੇ ਆਪਾਂ ਤੋੜ ਕੇ ਦਿਖਾ ਦਿੰਨੇ ਆ। ਬੇਬੇ ਇਹਨੂੰ ਖੋਲ ਲਓ, ਫਿਰ ਆਪਾਂ ਤੋੜ ਦੀ ਇੱਕ ਵਾਰੀ ਇੱਧਰ ਵਿਹੜੇ 'ਚ ਹੀ।
ਖੋਲੇ ਹਰ ਵੀ।
ਹਾਂ, ਖੋਲ ਕੇ ਤੋੜ ਦਿਓ ਇਹਨੂੰ। ਬਾਕੀ ਦੇ ਆਹ ਦੇਖੋ ਵੀਰੇ, ਤੋੜ ਕੇ ਤੁਹਾਨੂੰ ਦਿਖਾ ਦਿੰਨੇ ਆ। ਸੋ ਜਿਹੜੇ ਵੀ ਭਰਾ ਨੂੰ ਪਸੰਦ ਆ, ਉਹ ਨੰਬਰ ਵੀਰ ਦਾ ਹੇਠਾਂ ਚੱਲੀ ਜਾਂਦਾ। ਬਾਕੀ ਮੁੱਲ ਕੀ ਕਰਦੇ ਆ ਉਹ ਵੀ ਆਪਾਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਚੌਥਾ ਸੂਆ ਸੂੰਦੀ ਆ ਦੋਸਤੋ। ਬਾਕੀ ਤੁਸੀਂ ਲੇਵੇ ਦੀ ਚੈੱਕ ਕਰੋ, ਬਹੁਤ ਵਧੀਆ ਥੱਲੋਂ ਲੇਵਾ ਜਿਹੜਾ ਪੂਰੇ ਕਸਮੇ ਲੇਵੇ ਦੀ ਆ ਸੂਆਂ ਦੇ ਹਿਸਾਬ ਨਾਲ। ਤੇ ਧਾਰ ਦੀ ਬੇਬੇ ਇਹ ਵਧੀਆ ਪੋਲੀ ਹੈ ਜਮਾਂ?
ਹਾਂ, ਵਧੀਆ ਵੀ।
ਤੁਸੀਂ ਬੁੜੀਆਂ ਹੀ ਚੋਣੀਆਂ ਹੋਊਗਾ ਹਨਾ?
ਹਾਂ, ਬੁੜੀਆਂ ਚੋਂਦੀਆਂ, ਬੰਦੇ ਤਾਂ ਸਾਡੇ ਜਾਣਦੇ ਹੀ ਨਹੀਂ।
ਹਾਂ, ਬੇਬੇ ਵਰਗੇ ਕਹਿੰਦੇ ਅਸੀਂ ਘਰੇ ਆਪ ਹੀ ਚੋਣੀਆਂ ਭਾਈ ਬੁੜੀਆਂ, ਤੇ ਵਧੀਆ ਪੋਲੀ ਆ ਧਾਰ ਦੀ। ਚੌਥਾ ਸੂਆ ਸੂੰਦੀ ਆ। ਹਾਂਜੀ ਲਿਆਓ, ਇੱਧਰ ਹੀ ਬੰਨ ਲਓ ਵੀਰੇ, ਲਿਆਓ ਜੀ ਲਿਆਓ, ਬੰਨ ਲਓ ਕੋਈ ਨਾ। ਤੇ ਭਾਅ ਕੀ ਰਹੂਗਾ ਫਿਰ ਬੇਬੇ ਦਾ?
ਭਾਅ ਬਈ ਡੂਢ ਲੱਖ ਰੁਪਏ।
ਡੂਢ ਲੱਖ।
ਹਾਂਜੀ।
ਠੀਕ ਆ, ਮਾੜਾ ਮੋਟਾ ਕਰ ਦੋਗੇ ਮੌਕੇ ਤੇ ਰਿਆਤ ਰੂਤ?
ਆਏ ਤਾਂ ਫਿਰ ਕੋਈ ਭਾਰ ਵਾਲੇ ਦੀ ਗੱਲ ਹੁੰਦੀ ਆ।
ਹਾਂ, ਭਾਰ ਵਾਲੇ ਦੀ ਬੇਬੇ ਕਹਿੰਦੀ ਗੱਲ ਹੁੰਦੀ ਆ ਮੌਕੇ ਤੇ ਹਨਾ। ਜਿਹੜਾ ਵੀ ਭਰਾ ਕੋਈ ਖਰੀਦਣ ਦਾ ਚਾਹਵਾਨ ਹੈਗਾ ਕੋਲੇ ਆ ਜਾਓ ਦੋਸਤੋ, ਜਿਵੇਂ ਮਰਜ਼ੀ ਤਸੱਲੀ ਕਰ ਲਿਓ। ਦਿਨ ਇਹਦੇ ਬਾਈ ਜੀ ਉੱਪਰ ਚੱਲੀ ਜਾਂਦੇ ਆ ਹੁਣ।
ਦਸ ਮਹੀਨੇ ਪੂਰੇ ਹੋ ਗਏ, ਬੇਬੇ ਕਹਿੰਦੀ ਉੱਨੀ ਤਰੀਕ ਦੇ ਇਹਦੇ ਦਿਨ ਪੂਰੇ ਹੋਏ ਆ। ਹੁਣ ਉੱਤੋਂ ਦੀ ਲਈ ਜਾਂਦੀ ਆ ਤੇਰਾਂ ਕਿਲੋ ਜਮਾ ਐ ਨੈਟ ਫਿੱਟ ਅਸੀਂ ਕਹਿੰਦੇ ਦੁੱਧ ਚੋਂਦੇ ਰਹੇ ਆ ਇਹਦਾ। ਡੇਢ ਲੱਖ ਰੁਪਈਆ ਮੁੱਲ ਆ। ਸੋ ਜਿਹੜੇ ਵੀ ਭਰਾ ਨੂੰ ਪਸੰਦ ਆਊ ਕਰ ਲਿਓ ਜੀ ਸੰਪਰਕ, ਨੰਬਰ ਮਾਲਕਾਂ ਦਾ ਹੇਠਾਂ। ਬਾਹੋ ਸੀਵੀਆਂ ਪਿੰਡ ਆ, ਬਠਿੰਡੇ ਤੋਂ ਰਹਿ ਗਿਆ ਸਾਰਾ ਇਹ ਦਸ ਕੁ ਕਿਲੋਮੀਟਰ। ਵੀਡੀਓ ਦੇਖਣ ਲਈ ਬਾਈ ਜੀ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ।